ਜੈ ਮਸੀਹ ਦੀ ਸਾਰਿਆਂ ਨੂੰ। ਪ੍ਰਭੂ ਯਿਸੂ ਮਸੀਹ ਦੇ ਜੋ ਅੱਜ ਦਾ ਸ਼ੁਭ ਦਿਹਾੜਾ, ਜੋ ਸ਼ੋਭਾ ਯਾਤਰਾ, ਜਿਵੇਂ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਪਾਸਟਰ ਸਾਹਿਬ ਦੱਸ ਰਹੇ ਸੀਗੇ ਕਿ ਬੜਾ ਹੀ ਉਤਸ਼ਾਹ ਸਾਰੀ ਸੰਗਤ ਦੇ ਵਿੱਚ।
ਇੱਕ ਵਾਰੀ ਫੇਰ ਤੋਂ ਇੱਕ ਵੱਡੀ ਸ਼ੋਭਾ ਯਾਤਰਾ ਜੋ ਕ੍ਰਿਸਮਸ ਦੇ ਸੰਬੰਧ ਦੇ ਵਿੱਚ ਕੱਢੀ ਜਾ ਰਹੀ ਹੈ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿੰਨੇ ਸਾਡੇ ਪੋਲੀਟੀਕਲ ਲੀਡਰ ਵੀ ਨੇ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇਸ ਤੋਂ ਪਹਿਲਾਂ ਸਾਡੇ
ਮਦਨ ਲਾਲ ਬੱਗਾ ਜੀ ਵੀ।
ਪਹਿਲੇ ਸਾਡੇ ਹਲਕੇ ਦੇ
ਹੁਣ ਸਾਰੀ ਸੰਗਤਾਂ ਨੂੰ ਹਾਲੇਲੂਇਆ।
ਅੱਜ ਅਸੀਂ ਸਮੂਹ ਈਸਾਈ ਭਾਈਚਾਰਾ ਲੁਧਿਆਣਾ ਦਾ ਤੇ ਆਸ-ਪਾਸ ਦੇ ਜਿਹੜੇ ਸਾਡੇ ਡਿਸਟ੍ਰਿਕਟ ਨੇ, ਇਕੱਠੇ ਹੋ ਕੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਇੰਤਜ਼ਾਮ ਕੀਤਾ ਔਰ ਇਹ ਸ਼ੋਭਾ ਯਾਤਰਾ ਕੈਲਵਰੀ ਚਰਚ ਸੀਐਨਆਈ ludhiana ਦੇ ਪਲੇ ਗਰਾਊਂਡ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ ਤੋਂ।
ਸਾਰੇ ਵਸਨੀਕ ਅਤੇ ਸਾਡੀ ਮਸੀਹੀ ਕਲੀਸਿਆ ਨੂੰ ਕ੍ਰਿਸਮਸ ਦੇ ਦਿਹਾੜੇ ਦੀ ਬਹੁਤ-ਬਹੁਤ ਵਧਾਈ। ਤੇ ਇਸ ਦੇ ਨਾਲ ਹੀ ਇਹ ਜਿਹੜੀ ਸ਼ੋਭਾ ਯਾਤਰਾ ਹੈ, ਸੀਐਨਆਈ ਕੈਲਵਰੀ ਚਰਚ ਤੋਂ ਸਟਾਰਟ ਹੋ ਕੇ Temple of God Church Salem Tabri North ਦੇ ਵਿੱਚ ਪਹੁੰਚੀ ਹੈ, ਜਿੱਥੇ ਬਹੁਤ ਭਰਵਾਂ ਸਵਾਗਤ ਇੱਥੇ ਪਾਸਟਰ ਐਸੋਸੀਏਸ਼ਨ ਅਤੇ ਬੱਗਾ ਫੈਮਿਲੀ ਜੀ ਵੱਲੋਂ ਕੀਤਾ ਗਿਆ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਤੇ ਸਾਰੇ ਸਮਾਜ ਨੂੰ, ਹਿੰਦੂ, ਮੁਸਲਿਮ, ਸਿੱਖ, ਈਸਾਈ, ਖਾਸ ਕਰਕੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ, ਜਿਨ੍ਹਾਂ ਨੇ ਸਿਕਿਉਰਿਟੀ ਦੇ ਤੇ ਟ੍ਰੈਫਿਕ ਦੇ ਤਗੜੇ ਬੰਦੋਬਸਤ ਕੀਤੇ ਨੇ। Thank you.
ਜੀ ਸਰ, ਸ਼ੁਰੂ ਕਿੱਥੋਂ ਹੋਈ ਔਰ ਕਿੱਥੇ ਜਾ ਕੇ ਸਮਾਪਤ ਹੋਣੀ ਹੈ, ਉਹਦੇ ਬਾਰੇ ਦੱਸ ਦਿਓ।
ਸ਼ੁਰੂ ਸਰ ਇਹ ਸੀਐਨਆਈ ਕੈਲਵਰੀ ਚਰਚ ਤੋਂ ਸਟਾਰਟ ਹੋਈ ਹੈ ਤੇ ਸਰਾਭਾ ਨਗਰ ਹੋਲੀ ਕ੍ਰਾਸ ਚਰਚ ਵਿੱਚ ਖਤਮ ਹੋਣੀ ਹੈ। ਹੁਣ ਅਸੀਂ ਟੈਂਪਲ ਆਫ ਗੋਡ ਚਰਚ ਖੜੇ ਹੋ ਗਏ ਹਾਂ, ਆ ਗਏ ਹਾਂ ਸਲੇਮ ਟਾਬਰੀ ਤੇ ਅੱਗੇ ਮੈਂ ਤੁਹਾਡੇ ਨਾਲ ਹੀ ਹਾਂ, ਤਾਂ ਆਪਾਂ ਰਾਹ ਦੇ ਵਿੱਚ ਮਿਲਦੇ ਹਾਂ, ਗੱਲਬਾਤ
ਸਰ, ਸ਼ਹਿਰ ਵਾਸੀਆਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਸ਼ਹਿਰ ਦੇ ਵਿੱਚ ਲੋਕਾਂ ਦਾ ਜਿਹੜਾ ਸ਼ਹਿਰ ਦੇ ਵਿੱਚ ਲੋਕਾਂ ਨੇ ਜਿਹੜਾ ਤੁਹਾਡਾ welcome ਕੀਤਾ, ਉਹਦੇ ਬਾਰੇ ਕੀ?
ਕਰਦੇ ਰਵਾਂਗੇ। ਸ਼ਹਿਰ ਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਲੀਡਰ ਬੈਠੇ ਆ ਨੌਜਵਾਨ।
ਹਾਂਜੀ ਸਰ, ਅੱਜ ਕ੍ਰਿਸਮਸ ਦੇ ਉਪਲਕਸ਼ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹੜੀ ਕਿ ਪੂਰੇ ਸ਼ਹਿਰ ਵੱਲੋਂ ਹਰੇਕ ਧਰਮ ਦੇ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ। ਆਪਸੀ ਭਾਈਚਾਰਕ ਸਾਂਝ ਇੱਕ ਨਜ਼ਰ ਆ ਰਹੀ ਹੈ, ਆਪਸੀ ਪਿਆਰ ਨਜ਼ਰ ਆ ਰਿਹਾ। ਇਦਾਂ ਹੀ ਮੈਂ ਇੱਕ ਵਾਰੀ ਫੇਰ ਸਾਰੇ ਲੁਧਿਆਣੇ ਸ਼ਹਿਰ ਵਾਸੀਆਂ ਨੂੰ ਕਹਾਂਗੇ ਕਿ ਆਪਾਂ ਇਦਾਂ ਹੀ ਰਲ ਮਿਲ ਕੇ ਰਹੀਏ ਤੇ ਜਿਹੜਾ ਪਰਮਾਤਮਾ ਦਾ ਜਿਹੜਾ ਵਚਨ ਆ, ਉਹ ਆਪਾਂ ਇੱਕ ਦੂਜੇ ਜਿਹੜਾ ਪਿਆਰ ਮੁਹੱਬਤ ਦਾ ਜਿਹੜਾ ਵਚਨ ਆ, ਆਪਾਂ ਇੱਕ ਦੂਜੇ ਦੇ ਵਿੱਚ ਫੈਲਾਉਣ ਦੇ ਵਿੱਚ ਕਾਮਯਾਬ ਰਹੀਏ।
ਜਿਹੜਾ ਇਹ ਯਾਤਰਾ ਅੱਜ ਹੁਣ ਕੱਢੀ ਜਾ ਰਹੀ ਹੈਗੀ, ਇਹਦੇ ਵਿੱਚ ਭਾਈਚਾਰੇ ਦਾ ਜਿਹੜਾ ਉਹ ਤੁਹਾਨੂੰ ਸਵਾਗਤ ਕਰਨ ਨੂੰ ਮਿਲਿਆ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਬਹੁਤ ਬਹੁਤ ਮੈਂ ਧੰਨਵਾਦ ਕਰਨਾ ਚਾਹੂੰਗਾ ਹਰੇਕ ਭਾਈਚਾਰੇ ਦਾ ਕਿ ਜਿਨ੍ਹਾਂ ਨੇ ਸਾਡਾ ਸਵਾਗਤ ਕੀਤਾ ਅੱਜ ਸ਼ੋਭਾ ਯਾਤਰਾ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਹਾਂ, ਪਿਛਲੇ ਸਾਲਾਂ ਦੇ ਵਿੱਚ ਦੇਖਿਆ ਬਹੁਤ ਸਾਰੇ ਭਾਈਚਾਰਿਆਂ ਨੇ, ਸਿੱਖ ਭਾਈਚਾਰੇ ਨੇ, ਮੁਸਲਿਮ ਭਾਈਚਾਰੇ ਨੇ, ਹਿੰਦੂ ਭਾਈਚਾਰੇ ਨੇ, ਵਾਲਮੀਕ ਭਾਈਚਾਰੇ ਨੇ, ਸਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਸਵਾਗਤ ਕੀਤਾ ਸ਼ੋਭਾ ਯਾਤਰਾ ਤੇ। ਉਹੀ ਮਾਹੌਲ, ਉਹੀ ਪਿਆਰ ਇਸ ਸਾਲ ਵੀ ਪੂਰਾ ਕਾਮਯਾਬ ਆਪਾਂ ਰਹੇ ਹਾਂ ਸਾਰੇ ਇਕਜੁੱਟ ਹੋਣ ਦੇ ਵਿੱਚ।